ਕਬੀਰ ਇਹੁ ਤਨ ਜਾਏਗਾ ਕਵਨੇ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਹੇ ਕਬੀਰ, ਇਹ ਤਨ ਸਰੀਰ ਸਦਾ ਨਹੀਂ, ਭਾਵੇਂ ਇਸ ਨੂੰ ਜਿਹੜੇ ਮਰਜ਼ੀ ਕੰਮ ਨਾਲ ਜੋੜ ਲੈ, guru ਦੀ ਸਿੱਖਿਆ ਲੈ ਕੇ ਉਸ ਸਿੱਖਿਆ ਦੀ ਸੰਗਤ ਕਰ, ਸਿਫਤ ਸਲਾਹ ਦੀ ਬਾਣੀ ਸੁਣ ਕੇ ਮਨ ਨੂੰ ਨਿਰਮਲ ਕਰਕੇ ਹਰੀ ਦੇ ਚਰਨਾਂ 'ਚ ਜੁੜਿਆ ਰਹਿ। ਦੁਬਿਧਾ ਵਾਲੀ ਮੱਤ ਸੰਸਾਰ ਨਾਲ ਜੋੜਦੀ ਹੈ, ਆਤਮ ਗਿਆਨ ਨਿਰੰਕਾਰ ਨਾਲ ਜੋੜਦਾ ਹੈ। ਸ਼ਬਦ ਚੀਨ ਮਨ ਨਿਰਮਲ ਹੋਵੈ ਤਾ ਹਰ ਕੇ ਗੁਣ ਗਾਵੇ, ਗੁਰਮਤਿ ਆਪੇ ਆਪ ਪਛਾਣੇ ਤਾਂ ਨਿਜ ਘਰ ਵਾਸਾ ਪਾਵੇ। ਸਿਫਤ ਸਲਾਹ ਦੀ ਬਾਣੀ ਦੀ ਸੰਗਤ ਕਰਕੇ ਗੁਰਮਤਿ ਨੂੰ ਛੱਡ ਕੇ ਮਨ ਨੂੰ ਸਾਧਿਆ ਜਾ ਸਕਦਾ ਹੈ। ਜੇਕਰ ਮਨ ਮਾਇਆ ਦੀ ਲਗਨ ਛੱਡ ਦੇਵੇ ਤਾਂ ਹਰ ਵੇਲੇ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ। guru ਦੀ ਮੱਤ ਲੈ ਕੇ ਆਪਣੀ ਮੈਂ ਨੂੰ ਪਹਿਚਾਣਦਾ ਹੈ, ਅਹੰਗ ਨੂੰ ਤਿਆਗਦਾ ਹੈ ਤੇ ਹਿਰਦੇ ਵਿੱਚ ਵਸਦੇ ਪਰਮਾਤਮਾ ਨਾਲ ਮੇਲ ਹੋ ਜਾਂਦਾ ਹੈ।